ਲੈਬੋਰਟਰੀ ਹੈ ਮਾਲਪੁਰ ਵਿਖੇ, ਆਪਣਾ ਕਲੈਕਸ਼ਨ ਸੈਂਟਰ ਚੱਲ ਰਿਹਾ ਹੈ। ਜੇ ਕੋਈ ਆਪਣੀ ਲੈਬੋਰਟਰੀ ਤੇ ਜਾ ਕੇ ਵੀ ਟੈਸਟ ਕਰਵਾਉਣਾ ਚਾਹੁੰਦਾ, ਉੱਥੇ ਵੀ ਕਰਵਾ ਸਕਦਾ ਹੈ, ਰੇਟ ਸੇਮ ਹੀ ਨੇ। ਸਿਵਲ ਹਸਪੀਟਲ ਰੋਡ ਦੇ ਉੱਪਰ, ਸਿਵਲ ਹਸਪਤਾਲ ਵਾਲੀ ਗਲੀ ਦੇ ਵਿੱਚ ਮਾਲਪੁਰ ਵਿੱਚ ਆਪਣਾ ਲਾਈਫ ਕੇਅਰ ਫਾਊਂਡੇਸ਼ਨ ਦਾ ਕਲੈਕਸ਼ਨ ਸੈਂਟਰ ਚੱਲ ਰਿਹਾ ਹੈ। ਉੱਥੇ ਵੀ ਤੁਸੀਂ ਵੱਧ ਤੋਂ ਵੱਧ ਇਹ ਟੈਸਟ ਕਰਵਾ ਸਕਦੇ ਹੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਲਾ ਪੈਕੇਜ ਵੀ ਆਏਗਾ ਤੇ ਪਲੱਸ ਤੁਹਾਡਾ ਵਿਟਾਮਿਨ D, B12, iron profile ਆਏਗਾ। ਤੇ ਦੂਜਾ ਸਾਡਾ ਇਹ ਹੈ ਕਿ ਜਿਹੜੀ ਸਾਡੀ ਸੰਸਥਾ ਆ, ਉਹ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, NABL certified lab ਹੈ। ਉਹਦਾ ਮਤਲਬ ਇਹ ਹੈ ਕਿ ਆਲ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਜਾ ਕੇ, ਸਾਰੇ ਇੰਡੀਆ ਦੇ ਵਿੱਚ ਜਾ ਕੇ ਕਿਤੇ ਵੀ ਰਿਪੋਰਟਾਂ ਦਿਖਾਓਗੇ, ਬੜੇ ਬੜੇ ਸੰਸਥਾਵਾਂ ਜਿਵੇਂ PGI, DMC Ludhiana, ਬੜੇ ਬੜੇ ਹਸਪਤਾਲਾਂ ਦੇ ਵਿੱਚ, ਉਹ ਤੁਹਾਡੀਆਂ ਬਹੁਤ ਹੀ ਆਸਾਨੀ ਨਾਲ ਮੰਨੀਆਂ ਜਾਣਗੀਆਂ ਕਿ ਡਾਕਟਰ ਤੁਹਾਨੂੰ ਇਹ ਨਹੀਂ ਕਹੇਗਾ ਕਿ ਮੈਂ ਰਿਪੋਰਟ ਨਹੀਂ ਮੰਨਦਾ। ਪੂਰੀ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਲੈਬੋਰਟਰੀ ਹੈ। ਇਹ ਅਸੀਂ ਅਸ਼ੋਰ ਕਰਦੇ ਹਾਂ ਕਿ ਸਾਡੇ ਟੈਸਟ ਬਹੁਤ ਹੀ ਮਾਨਿਕ ਪੱਧਰ ਤੇ ਪ੍ਰਮਾਣਿਤ ਨੇ। ਸਾਡੀ ਜਿਹੜੀ ਕੰਪੈਰੀਜ਼ਨ ਹੈ, ਉਹ ਡਾਕਟਰ ਲਾਲ ਪੈਥ ਦੇ ਲੈਬ ਦੇ ਨਾਲ ਹੈ। ਜਿਹੜੀਆਂ ਬੜੀਆਂ ਬੜੀਆਂ ਲੈਬਾਂ ਨੇ, ਉਹਨਾਂ ਨਾਲ ਆਪਣਾ ਬਿਲਕੁਲ ਮਿਲਦਾ ਕੰਪੈਰੀਜ਼ਨ ਹੈ। ਬਹੁਤ ਹੀ ਵਧੀਆ ਮਸ਼ੀਨਾਂ 'ਤੇ ਆਪਾਂ ਟੈਸਟ ਕਰਦੇ ਹਾਂ ਤੇ ਇਸ ਤੋਂ ਵੱਧ ਤੋਂ ਵੱਧ ਫਾਇਦਾ ਉਠਾਓ ਤਾਂ ਕਿ ਜਿਹੜੀ ਆਪਾਂ ਬਾਹਰ ਹੋ ਰਹੀ ਲੁੱਟ ਨੂੰ ਆਪਾਂ ਬਚਾ ਸਕੀਏ। ਮੰਨ ਲਓ ਉਦਾਹਰਨ ਦੇ ਤੌਰ ਤੇ, ਜਿੱਦਾਂ ਆਪਾਂ ਬਾਹਰ ਥਾਇਰਾਇਡ ਦਾ ਟੈਸਟ ਕਰਾਉਂਦੇ ਹਾਂ, ਬਾਹਰ ਪ੍ਰਾਈਵੇਟ ਲੈਬਾਂ ਵਾਲੇ 500 ਰੁਪਏ ਦਾ ਟੈਸਟ ਕਰਦੇ ਨੇ ਤੇ ਆਪਣੇ ਕੋਲੋਂ 120 ਰੁਪਏ ਦਾ ਹੁੰਦਾ ਹੈ। ਜਿਹੜਾ ਟੈਸਟ PGI ਦੇ ਵਿੱਚ ਵੀ 150 ਰੁਪਏ ਦਾ ਹੁੰਦਾ, ਆਪਣੇ ਕੋਲ 120 ਰੁਪਏ ਦਾ ਹੋ ਰਿਹਾ। ਆਪਣੇ ਕੋਲ PGI ਨਾਲੋਂ ਵੀ ਸਸਤੇ ਰੇਟ ਤੇ ਟੈਸਟ ਹੋ ਰਹੇ ਆ ਤੇ ਆਪਾਂ ਕਿਸੇ ਡਾਕਟਰ ਨੂੰ ਕੋਈ ਕਮਿਸ਼ਨ ਨਹੀਂ ਦੇਣਾ। ਤੇ ਇਸੇ ਰਿਗਾਰਡਿੰਗ ਅਸੀਂ ਅੱਜ ਭਾਊਵਾਲ ਵਿਖੇ ਆਪਣਾ ਕੈਂਪ ਚੱਲ ਰਿਹਾ ਆ ਤੇ ਅਗਲੇ ਐਤਵਾਰ, ਯਾਨੀ ਕਿ 21 ਤਰੀਕ ਨੂੰ ਆਪਾਂ ਇਸੇ ਜਗ੍ਹਾ ਤੇ ਅਸੀਂ ਤੁਹਾਡਾ ਕੈਂਪ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਤੁਹਾਡਾ ਸ਼ੂਗਰ ਤੇ RFT 5 kidney ਦੇ ਟੈਸਟ ਫ੍ਰੀ ਕੀਤੇ ਜਾਣਗੇ ਤੇ ਬਾਕੀ ਜੇ ਕੋਈ ਹੋਰ ਟੈਸਟ ਕਰਵਾਉਣਾ ਚਾਹੁੰਦਾ ਆ ਤਾਂ ਉਹ ਵੀ ਆਪਣੇ ਕਰਵਾ ਸਕਦਾ ਹੈ। 21 ਤਰੀਕ ਨੂੰ ਅਸੀਂ ਇਸੇ ਜਗ੍ਹਾ ਤੇ ਆਪਣਾ ਕੈਂਪ ਲਗਾਉਣ ਜਾ ਰਹੇ ਹਾਂ, ਤਾਂ ਉਸ ਕੈਂਪ ਦਾ ਜ਼ਰੂਰ ਵੱਧ ਤੋਂ ਵੱਧ ਫਾਇਦਾ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।